ਸਾਡਾ ਚੈਨਲ ਹੈਗਾ ਸੰਦਲੀ ਸੁਪਨੇ ਤੇ ਸਾਡਾ ਪਿੰਡ ਹਿੰਮਤਪੁਰਾ ਹੀ ਆ। ਤੇ ਆਹ ਜਿਹੜੀ ਗਲੀ ਆ, ਇਹ ਵੀ ਸਾਡੇ ਪਿੰਡ ਦੀ ਆ। ਇੱਥੇ ਇਹਨਾਂ ਨੇ ਸਾਡੇ ਆ ਬਾਈ ਹੁਣੀ ਇੱਧਰ ਖੜੇ, ਕੋਈ ਨਹੀਂ, ਉਹਨਾਂ ਦਾ ਹੀ ਮੂੰਹ ਦਿਖਾਉਣੇ ਆ। ਉਹਨਾਂ ਨੇ ਇੱਥੇ ਮੱਛੀਆਂ ਛੱਡ ਲਈਆਂ। ਮੱਛੀਆਂ ਕਾਹਤੋਂ ਛੱਡੀਆਂ? ਉਹ ਸਾਡੀ ਜਿਹੜੇ ਪ੍ਰਬੰਧਕ ਲੱਗੇ ਹੋਏ ਪਿੰਡ ਦੇ, ਉਹਨਾਂ ਨੂੰ ਕਹਿ ਸਕਦਾ, ਕਿਉਂਕਿ ਜਿਹੜੀ ਪਹਿਲਾਂ ਜਦੋਂ ਪਿੰਡ ਦੀ ਪੰਚਾਇਤ ਸੀਗੀ ਤਾਂ ਉਦੋਂ ਇਹ ਗਲੀ ਪੂਰੀ ਸਾਫ਼ ਹੁੰਦੀ ਸੀ। ਜਦੋਂ ਦੇ ਆਹ ਪ੍ਰਬੰਧਕ ਲੱਗੇ ਆ ਸਰਕਾਰੀ ਤੌਰ ਤੇ ਨਾ, ਤੇ ਉਦੋਂ ਦਾ ਇਹਨਾਂ ਨੇ ਜਾਣੀ ਕਿ ਉਹ ਕਹਿੰਦੇ ਵੀ ਤੁਸੀਂ ਇੱਥੇ ਲੰਘਣ ਨੂੰ ਤਾਂ ਹੈਗਾ ਜਿਹੜਾ ਰਾਹ ਬਣਿਆ ਵਾ, ਬਹੁਤ ਸੋਹਣਾ ਰਾਹ ਬਣਿਆ ਵਾ। ਇਹਨਾਂ ਨੇ ਸਾਡੇ ਬਾਈਆਂ ਨੇ ਬਣਾ ਲਿਆ ਸੀਗਾ, ਪਾ ਕੇ ਆਹ ਬੋਰੀਆਂ 'ਚ ਦਿੱਤਾ। ਇਹ ਤਾਂ ਰਾਹ ਤਾਂ ਕਹਿੰਦੇ ਤੁਸੀਂ ਆਹ ਰੱਖ ਲਓ, ਕੋਈ ਨਹੀਂ, ਵੀ ਤੁਸੀਂ ਇੱਥੇ ਮੱਛੀਆਂ ਛੱਡ ਲਓ, ਤੁਹਾਨੂੰ ਦੂਹਰੀ ਆਮਦਨ ਹੋਊਗੀ। ਕਿੱਡੀ ਸ਼ਰਮ ਵਾਲੀ ਗੱਲ ਆ। ਜਦੋਂ ਤਾਂ ਵੋਟਾਂ ਲੈਣੀਆਂ, ਉਦੋਂ ਤਾਂ ਇਹ ਆਹ ਗਾਰੇ ਦੇ ਵਿੱਚ ਦੀ ਆਉਂਦੇ ਆ, ਮਹਿਦੇ ਆਉਂਦੇ ਆ, ਉਦੋਂ ਗਿੱਟੇ ਲਿਬੜਦੇ ਆ, ਚਿੱਟੇ ਕੁੜਤੇ ਪਜਾਮੇ ਲਿਬੜ ਜਾਂਦੇ ਆ, ਕੋਈ ਚੱਕਰ ਨਹੀਂ। ਪਰ ਅੱਜ ਜਦੋਂ ਇਹਨਾਂ ਨੂੰ ਲੋੜ ਆ, ਜਦੋਂ ਇਹ ਬੰਦੇ ਬਿਮਾਰੀਆਂ ਨਾਲ ਮਰੀ ਜਾਂਦੇ ਆ, ਆਹ ਬੀਹੀ ਵਾਲੇ ਤੇਜੀ ਆਪਣਾ ਸਾਡਾ ਮਿੱਤਰ ਸੀਗਾ, ਤੇਜੀ ਕਾਲੇ ਬਲਦਾਂ ਵਾਲਾ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਉਹਨਾਂ ਦੇ ਅੱਲ ਪਈ ਪਈ ਆ। ਇਹ ਉਹ ਬੀਹੀ ਆ, ਇਹਦੇ ਵਿੱਚ ਕੈਨੇਡਾ ਚੋਂ ਵੀ ਗਏ, ਕੈਨੇਡਾ 'ਚ ਗਏ ਵੇ ਆ, ਅਮਰੀਕਾ ਵਾਲੇ ਵੀ ਆ। ਉਹ ਗਲੀ ਆ ਇਹ। ਆਹ ਹਾਲ ਦੇਖੋ ਤੁਸੀਂ। ਸਾਡਾ ਪਿੰਡ ਬਹੁਤ ਸੋਹਣਾ ਹੈਗਾ। ਅਸੀਂ ਆਪਦੇ ਪਿੰਡ ਨਾਲ ਮੇਰਾ ਸੋਹਣਾ ਪਿੰਡ ਵੀ ਲਿਖਦੇ ਹੁੰਦੇ ਆ ਕਦੇ ਕਦੇ ਕਦੇ, ਜਦੋਂ ਅਸੀਂ ਵੀਡੀਓ ਪਾਉਂਦੇ ਨਾ, ਉਦੋਂ ਅਸੀਂ ਮੇਰਾ ਸੋਹਣਾ ਪਿੰਡ ਲਿਖਦੇ ਆ। ਆਹ ਸਾਡੇ ਸੋਹਣੇ ਪਿੰਡ ਦਾ ਹਾਲ ਦੇਖ ਲਓ ਤੁਸੀਂ। ਆਪਾਂ ਗੱਲਬਾਤ ਕਰਦੇ ਹਾਂ ਬਾਈ ਬਬਲੂ ਨਾਲ। ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਹਿਲਾਂ ਤਾਂ ਜੀ ਤੁਹਾਡਾ ਦੋਨਾਂ ਦਾ ਧੰਨਵਾਦ, ਮਿੰਟੂ ਖੁਰਮੀ ਜੀ ਤੇ ਡਾਕਟਰ ਜਗਤਾਰ ਬਾਈ ਦਾ ਬਹੁਤ ਧੰਨਵਾਦ ਕਰਦੇ ਆ। ਪਹਿਲੀ ਗੱਲ ਤਾਂ ਜਿਹੜਾ ਤੁਸੀਂ ਵੀ ਇਹ ਵਿਸ਼ੇ ਨੂੰ ਚੱਕਿਆ ਅੱਜ ਤੇ ਸਾਡੇ ਬਾਰੇ ਸੋਚਿਆ। ਪਹਿਲਾਂ ਜਿੰਨੇ ਬੰਦੇ ਵੀ ਆਏ ਆ, ਬਸ ਝੂਠੇ ਦਿਲਾਸੇ ਦਿੰਦੇ ਆ।
ਹਾਂਜੀ।
ਸਾਨੂੰ ਕਹਿੰਦੇ ਆ ਤੁਹਾਡਾ ਕੰਮ ਹੋ ਜੂ, ਅੱਜ ਭਲਕੇ ਸਟਾਰਟ ਹੋ ਜੂ। ਐਮਐਲਏ ਸਾਹਿਬ ਵੀ ਆ ਕੇ ਗਏ ਆ, ਇੱਥੇ ਸੈਕਟਰੀ ਸਾਹਿਬ ਵੀ ਮਿਣਤੀ ਵੀ ਕਰਕੇ ਲੈ ਕੇ ਗਏ ਆ, ਪਰ ਉਦੋਂ ਬਾਅਦ ਚ ਸਾਨੂੰ ਪਤਾ ਨਹੀਂ ਵੀ ਮਿਣਤੀ ਵਾਲਾ ਉਹ ਚਿੱਠੀ ਕਿੱਧਰ ਗਈ ਜਿਹਤੇ ਉਹਨਾਂ ਨੇ ਮਿਣਤੀ ਕਰੀ ਸੀਗੀ, ਜਾਂ ਉਹ ਐਮਐਲਏ ਸਾਹਿਬ ਦੀ ਮਨਜ਼ੂਰੀ ਕਿੱਧਰ ਗਈ ਆ ਵੀ ਜਿਹੜਾ ਇਹ ਕੰਮ ਸ਼ੁਰੂ ਨਹੀਂ ਹੋਇਆ।
ਹਾਂਜੀ।
ਇਹ ਹੁਣ ਮਤਲਬ ਉਹਨਾਂ ਨੂੰ ਪਤਾ ਜਾਂ ਸਰਕਾਰਾਂ ਨੂੰ ਪਤਾ, ਹਾਂਜੀ, ਜਾਂ ਲੀਡਰਾਂ ਨੂੰ ਪਤਾ ਵੀ ਇਹ ਕਿਹੜੇ ਵਿਸ਼ੇ ਤੇ ਹੁਣ ਕਿਵੇਂ ਕੰਮ ਸਟਾਰਟ ਹੋਣਾ।
ਜੀ।
ਤੇ ਪਰ ਲਾਰੇ ਹਰੇਕ ਲਾ ਜਾਂਦਾ, ਪਰ ਬਾਕੀ ਤੁਹਾਨੂੰ ਹਾਲ ਦਿਖੀ ਜਾਂਦਾ ਜੀ ਗਲੀ ਦਾ ਕੀ ਆ।
ਇੱਕ ਪਾਸੇ ਤਾਂ
ਘਰਾਂ ਵਾਲੇ ਆਪਣੇ ਬਹੁਤ ਤੰਗ ਆ ਜੀ, ਬੱਚੇ ਵੀ ਆਉਂਦੇ ਆ ਜਦੋਂ ਸਕੂਲ ਚੋਂ।
ਹਾਂਜੀ।
ਸਕੂਲ ਚੋਂ ਜਦੋਂ ਉੱਥੇ ਬੱਸ ਚੋਂ ਉਤਰਦੇ ਆ ਜੀ, ਦੋ ਤਿੰਨ ਵਾਰ ਤਾਂ ਇੱਥੇ ਬੱਚੇ ਵਿੱਚ ਡਿੱਗੇ ਆ ਚਿੱਕੜ ਦੇ ਜੀ।
ਹਾਂਜੀ।
ਤੇ ਵਰਦੀ ਖਰਾਬ ਹੋ ਜਾਂਦੀ ਆ। ਤੇ ਬਾਕੀ ਜਦੋਂ ਇਹੋ ਜਿਹੇ ਮਤਲਬ ਚਿੱਕੜ ਦੇ ਵਿੱਚ ਬੱਚਾ ਡਿੱਗੂਗਾ ਥੱਲੇ, ਤੁਹਾਨੂੰ ਪਤਾ ਹੀ ਹੈ ਜੀ ਵੀ ਉਹਨੂੰ ਕਿਹੋ ਜਿਹੀ ਬਿਮਾਰੀ ਲੱਗ ਸਕਦੀ ਹੈ।
ਉਹੀ ਤਾਂ ਮੈਂ, ਬਬਲੂ, ਉਹੀ ਗੱਲ ਕਰਨੀ ਚਾਹੁੰਦਾ ਵੀ ਇੱਕ ਪਾਸੇ ਤਾਂ ਗੌਰਮੈਂਟਾਂ ਕਹੀ ਜਾਂਦੀਆਂ ਵੀ ਯਾਰ ਵੀ ਮਲੇਰੀਏ ਤੋਂ ਬਚਾਅ ਰੱਖੋ।
ਹਾਂਜੀ।
ਹੁਣ ਇੱਕ ਪਾਸੇ ਆਪ ਹੀ ਆਹ ਸਹੇੜ ਕੇ ਦਿੱਤਾ ਹੋਇਆ।
ਇਹ ਸਵੱਛ ਭਾਰਤ ਆ ਜੀ, ਤੁਹਾਡੇ ਸਾਹਮਣੇ ਆ, ਦੇਖ ਲਓ ਜੀ।
ਆਹ ਦੇਖ ਲਓ ਹਾਲ, ਦੇਖੋ ਤੁਸੀਂ ਕੀ ਗੰਦ ਪਾਇਆ ਇਹਨਾਂ ਨੇ।
ਹਾਂਜੀ।
ਪਤਾ ਨਹੀਂ ਕੀ ਚਾਹੁੰਦੇ ਆ। ਸਿਰਫ ਜਿਹੜੇ ਬੰਦੇ ਆ ਉਹ ਵੋਟਾਂ ਵਾਸਤੇ ਹੀ ਆ।
ਬਸ ਇਹ ਵੋਟਾਂ ਵਾਸਤੇ ਹੀ ਹੈ ਜੀ। ਤੇ ਸਾਡੇ ਭਾਰਾ ਤਾਂ ਵੋਟਾਂ ਵਾਸਤੇ ਹੀ ਹੈ, ਕਿਉਂਕਿ ਜੀ ਸਾਡਾ ਤਾਂ ਕੰਮ ਨਹੀਂ ਹੋ ਰਿਹਾ। ਸਾਨੂੰ ਤਾਂ ਫਿਰ ਹੁਣ ਐਂ ਲੱਗ ਰਿਹਾ ਜੀ ਹਾਂਜੀ।
ਆ ਜੀ ਇਹਨਾਂ ਨੇ ਤੁਹਾਨੂੰ ਇੱਕ ਗੱਲ ਹਾਸੋ ਹੋਈ ਨਹੀਂ ਵੀ ਆ ਤੇ ਇਹਨੂੰ ਸ਼ਰਮਨਾਕ ਵੀ ਕਹਿ ਸਕਦੇ ਆ।
ਅਸੀਂ ਮਤਲਬ ਆਪਦੇ ਲੈਵਲ ਤੇ ਇਹਨਾਂ ਦਾ ਜੀ ਦੇਖੋ, ਇਹਨਾਂ ਦਾ ਰੁਜ਼ਗਾਰ ਸਿਰਫ ਇੱਕ ਦੁਕਾਨ ਆ।
ਇਹ ਇਹਨਾਂ ਨੇ ਪੁਲ ਇਹਨਾਂ ਨੇ ਹਾਂਜੀ, ਹਾਂਜੀ।
ਠੀਕ ਹੈ ਜੀ। ਹਸਬੈਂਡ ਦੀ ਇਹਨਾਂ ਦੀ ਡੈਥ ਹੋ ਗਈ, ਤੁਹਾਨੂੰ ਸਾਰੇ ਪਿੰਡ ਨੂੰ ਹੀ ਪਤਾ ਹੈ, ਇਹਨਾਂ ਨੂੰ ਪਤਾ ਹੀ ਹੈ ਜੀ, ਹੈ ਨਾ ਜੀ। ਉਹ ਦੁਕਾਨ ਦੇ ਉੱਤੇ ਜਦੋਂ ਗਾਹਕ ਆਉਂਦਾ, ਗਾਹਕ ਆਉਣੋਂ ਹਟ ਗਏ ਜੀ।
ਹੁਣ ਵੀ ਕਿੱਥੇ ਆਉਂਦੇ ਆ?
ਹਾਂਜੀ, ਇਹਨਾਂ ਦਾ ਗੁਜ਼ਾਰਾ ਸੀਗਾ ਇਸ ਦੁਕਾਨ ਤੇ ਸੀਗਾ ਜੀ। ਤੇ ਆਹ ਹਾਲਾਤਾਂ ਦੇ ਵਜ੍ਹਾ ਨਾਲ ਇਹਨਾਂ ਦੇ ਕੋਈ ਗਾਹਕ ਨਹੀਂ ਆ ਰਿਹਾ ਜੀ ਦੁਕਾਨ ਤੇ। ਹੁਣ ਇਹਨਾਂ ਦਾ ਕੀ ਹਾਲ ਆ ਤੁਹਾਡੇ ਸਾਹਮਣੇ।
ਇੱਕ ਮੈਂ ਐਮਐਲਏ ਸਾਹਿਬ ਨੂੰ ਜਾਂ ਸਾਡੇ ਪਿੰਡ ਦੇ ਜਿਹੜੇ ਲੀਡਰ ਸਾਹਿਬਾਨ ਆ, ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹੜਾ ਇਹਨਾਂ ਨੇ ਆਹ ਪੁਲ ਬਣਾਇਆ, ਇਹ ਤੁਹਾਡੇ ਨਾਂ ਤੇ ਕਲੰਕ ਆ, ਇਹ ਧੱਬਾ ਤੁਹਾਡੇ ਨਾਂ ਤੇ।
ਇਹ ਇਹਨਾਂ ਨੇ ਆਪ ਬਣਾਇਆ ਜੀ, ਖੁਦ ਆਪਦੇ ਲੈਵਲ ਤੇ ਵੀ ਚੱਲ ਸਾਡੇ। ਹਾਂਜੀ।
ਮੈਂ ਕਹਿੰਦਾ ਇਹਨਾਂ ਦਾ ਪ੍ਰਾਹੁਣਾ ਨਹੀਂ, ਉਹ ਸਾਡਾ ਜਮਾਈ ਵੀ ਆ।
ਹਾਂਜੀ।
ਉਹ ਵਿਚਾਰਾ ਭਦੌੜੋਂ ਟਰਾਲੀ ਭਰ ਕੇ ਲੈ ਕੇ ਆਇਆ ਮਿੱਟੀ ਦੀ, ਉਹੀ ਬੋਰੀਆਂ ਲੈ ਕੇ ਆਇਆ, ਉਹਨੇ ਆਹ ਚੀਜ਼ ਬਣਾ ਕੇ।
ਇਹ ਆਪਦੇ ਲੈਵਲ ਤੇ ਇਹਨਾਂ ਨੇ ਕਰਿਆ ਸੀਗਾ ਜੀ, ਚਲੋ ਵਿਚਾਰੇ ਵੀ ਚੱਲ ਸਾਡੇ ਆਹ ਬੋਰੀਆਂ ਉੱਤੋਂ ਦੀ ਲੰਘ ਕੇ ਕੋਈ ਸਾਡੀ ਦੁਕਾਨ ਤੇ ਗਾਹਕ ਆ ਜਾਇਆ ਕਰੂਗਾ।
ਮਿੱਤਰੋ, ਤੁਸੀਂ ਮੇਰੇ ਪਿੰਡ ਦੇ ਮੋਹਤਬਾਰ ਹੋ ਯਾਰ, ਬਹੁਤ ਚੰਗੀ ਗੱਲ ਆ, ਪਰ ਤੁਸੀਂ ਆਹ ਸਿਆਣਪ ਨਹੀਂ ਕੋਈ ਬਾਹਲੀ ਵੱਡੀ ਹੈਗੀ। ਤੁਸੀਂ ਧੜੇਬੰਦੀਆਂ ਚ ਉਲਝੇ ਆਪਸ ਵਿੱਚ ਆ ਤੇ ਗਲੀ ਆਹ ਨਹੀਂ ਬਣਨ ਦਿੰਦੇ ਯਾਰ, ਕਮਾਲ ਦੀ ਗੱਲ ਆ।
ਇਹ ਵਿੱਚ ਦੋ ਬੰਦੇ ਸਹਿਮਤ ਹੋ ਜਾਂਦੇ ਜੀ ਬਣਾਉਣ 'ਚ, ਦੋ ਬੰਦੇ ਵਿੱਚ ਰੋਕ ਲਾਉਣ ਵਾਲੇ 'ਚ ਹੋ ਜਾਂਦੇ ਆ। ਹੁਣ ਇਹ ਪਤਾ ਨਹੀਂ ਰੋਕ ਲੱਗਦੀ ਹੈ ਕਿ ਨਹੀਂ ਲੱਗਦੀ, ਇਹ ਹੁਣ ਇਹਨਾਂ ਨੂੰ ਪਤਾ ਜਾਂ ਲੀਡਰਾਂ ਨੂੰ ਪਤਾ।
ਜੇ ਕੱਲ ਨੂੰ ਵੋਟਾਂ ਦਾ ਐਲਾਨ ਹੁੰਦਾ ਨਾ, ਤੇ ਤੁਹਾਡੀ ਵੀ
ਹਾਂਜੀ। ਹਾਂਜੀ, ਉਹ ਵੋਟਾਂ ਦਾ ਐਲਾਨ ਹੋਇਆ ਜਿੱਦੇ ਜੀ ਵੀ ਇੱਥੇ ਆਪਾਂ ਦਿਖਾ ਵਿੱਚ ਦੀ ਕਵਾਂਗੇ ਉਹਨਾਂ ਨੂੰ, ਲੰਘ ਕੇ ਆਓ, ਮਾੜਾ ਜਿਹਾ ਪਤਾ ਜਿਹਾ ਲੱਗੇ। ਹਾਂਜੀ।
ਗਲੀ ਕੋਈ ਸੋਨੇ ਦੀ ਬਣ ਜਾਣੀ ਆ।
ਹਾਂਜੀ।
ਕਿਉਂਕਿ ਉਹਨਾਂ ਨੂੰ ਵੋਟਾਂ ਚਾਹੀਦੀਆਂ, ਉਹਨਾਂ ਨੂੰ ਤੁਹਾਡੇ ਮਰਨ ਜਿਉਣ ਤੱਕ ਕੋਈ ਮਤਲਬ
ਬਸ ਉਹ ਸਹੀ ਗੱਲ ਹੈ ਜੀ। ਬਸ ਆਏਂ ਆ ਜੀ, ਵੋਟਾਂ ਦੇ ਨਾਂ ਤੇ ਰੋਟੀਆਂ ਸੇਕ ਕੇ ਚਲੇ ਜਾਂਦੇ ਆ ਤੇ ਦਲਾਸੇ ਦੇ ਜਾਂਦੇ ਆ ਵੀ ਤੁਹਾਡੀ ਗਲੀ 'ਚ ਆਹ ਕੰਮ ਚੱਲਣ ਵਾਲਾ।
ਆਪਾਂ ਉਹਨੂੰ ਕਹਿੰਦੇ ਆ ਲੱਕੜ ਦਾ ਮੁੰਡਾ ਹੁੰਦਾ ਜੀ।
ਹਾਂਜੀ, ਹਾਂਜੀ, ਬਸ ਆਈਂ।
ਨਾ ਤਾਂ ਰੋਂਦਾ ਹੁੰਦਾ, ਨਾ ਉਹਨੇ ਦੁੱਧ ਮੰਗਣਾ ਹੁੰਦਾ।
ਹਾਂਜੀ, ਹਾਂਜੀ।
ਉਹ ਤੁਸੀਂ ਸਾਂਭੀ ਫਿਰਦੇ ਆ ਵੀ ਯਾਰ।
ਹੁਣ ਇੱਥੇ ਕੋਈ ਕੰਮ ਨਹੀਂ ਸਟਾਰਟ ਹੋ ਰਿਹਾ, ਤੁਹਾਡੇ ਸਾਹਮਣੇ ਹੀ ਹੈ ਜੀ। ਐਮਐਲਏ ਬਸ ਇੱਥੇ ਗੇੜਾ ਕੱਢ ਕੇ ਆਇਆ, ਐਮਐਲਏ ਸਾਹਿਬ ਤੇ ਮਨਜੀਤ ਬਿਲਾਸਪੁਰ ਤੋਂ, ਉਹ ਗੇੜਾ ਕੱਢ ਕੇ ਮਿਣਤੀ ਕਰਾ ਕੇ ਮੁੜ ਗਿਆ ਵਾਪਸ। ਉਦੋਂ ਬਾਅਦ ਚ ਇੱਥੇ ਸਾਡੀ ਕਿਸੇ ਨੇ ਸਾਰ ਨਹੀਂ ਲਈ।
ਹਾਂਜੀ, ਐਮਐਲਏ ਸਾਹਿਬ, ਆ ਤੁਹਾਡੇ ਸਾਹਮਣੇ ਬਬਲੂ ਨੇ ਤੁਹਾਡਾ ਨਾਂ ਲਿਆ।
ਹਾਂਜੀ।
ਇਸ ਗੱਲ ਤੇ ਗੌਰ ਕਰੋ, ਇੱਥੇ ਆਪਦੇ ਬੰਦੇ ਭੇਜੋ, ਇੱਥੇ ਬੰਦੇ ਵੱਸਦੇ ਆ, ਇਹ ਮਰਿਆਂ ਮੁਰਦਿਆਂ ਦੀ ਬੀਹੀ ਨਹੀਂ ਇਹ, ਠੀਕ ਆ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ, ਸਾਡਾ ਕਿਉਂਕਿ ਮਕਸਦ ਆ
ਇੱਥੇ ਹੁਣ ਬਾਕੀ ਪਰਿਵਾਰ ਤਾਂ ਬਈ ਬਾਹਰ ਚਲੇ ਗਏ, ਠੀਕ ਆ, ਉਹਨਾਂ ਨੂੰ ਤਕਲੀਫ ਨਹੀਂ ਆ ਰਹੀ।
ਸਾਡਾ ਮਕਸਦ ਆ
ਵੀ ਸਾਨੂੰ ਤਾਂ ਹੁਣ ਤੰਗੀ ਆ ਰਹੀ ਹੈ ਨਾ, ਜਿਹੜੇ ਇੱਥੇ ਰਹਿ ਰਹੇ।
ਅਸੀਂ ਸੱਚ ਦਿਖਾਉਣੇ ਆ ਤੇ ਤੁਸੀਂ ਸੱਚ ਤੇ ਪਹਿਰਾ ਦਿਓ।
ਜਿਹੜਾ ਕੋਈ ਡਿੱਕਾ ਜੀ ਕੱਢੋ।
ਹਾਂਜੀ।
ਹਾਂ।
ਜੇ ਕੋਈ ਡਿੱਕਾ ਉਹ ਕੱਢ ਦਿਓ, ਜੇ ਕੋਈ ਰੋਕ ਲਾਉਂਦਾ ਉਹ ਵੀ ਸਾਨੂੰ ਦੱਸੋ ਵੀ ਆਹ ਬੰਦੇ ਰੋਕ ਲਾਉਂਦੇ ਆ।
ਜਿੱਥੇ ਸਾਡੀ ਸਪੋਰਟ ਦੀ ਲੋੜ ਆ, ਅਸੀਂ ਨਾਲ ਸਹਿਮਤ ਖੜੇ।
ਅਸੀਂ ਬੀਹੀ ਦੇ ਮਾਲਕ ਆ ਜਿਹੜੇ ਖੜੇ ਆ, ਜਿਹੜਾ ਕੋਈ ਰੋਕ ਲਾਉਂਦਾ, ਇਹਦੀ ਕੰਮ ਦੀ ਰੋਕ ਕਾਹਤੋਂ ਲੱਗੀ ਆ, ਪਾਸ ਹੋਈ ਆ ਵਾ ਕੰਮ, ਸਾਨੂੰ ਦੱਸਿਆ ਤਾਂ
ਸਾਨੂੰ ਦੱਸਿਆ ਤਾਂ ਜਾਵੇ ਕੁਛ। ਕਦੋਂ ਤੱਕ ਕੋਈ ਟਾਈਮ ਤਾਂ ਦਿੱਤਾ ਜਾਵੇ ਵੀ ਬਣ ਰਹੀ ਆ ਕਿ ਕੋਈ ਇਹਦਾ।
ਨਹੀਂ, ਅਸੀਂ ਆਪ ਦਾ ਉੱਤਾ ਆਪ ਚੱਕ ਲਈਏ।
ਨਹੀਂ, ਜੇ ਇੱਕ ਮਿੰਟ ਹੋਰ ਵੀ ਗੱਲ ਆ, ਜੇ ਤੁਹਾਨੂੰ ਕੋਈ ਡਰ ਡੁੱਕਰਾ ਤਾਂ ਘੱਟੋ ਘੱਟ ਸਿਰਫ ਐਂ ਕਰ ਲਓ ਬਾਈ ਵੀ ਤੁਹਾਡੇ ਤੋਂ ਤੁਸੀਂ ਚਾਰ ਚਾਰ ਪੰਜ ਪੰਜ ਬੰਦੇ ਆਪਦੇ ਇੱਥੇ ਅਸੀਂ ਕੁਰਸੀਆਂ ਦੇ ਦਿਆਂਗੇ। ਇਹ ਕਹਿੰਦੇ ਵੀ ਉਹ ਘੰਟਾ ਘੰਟਾ ਨਿੱਤ ਆ ਕੇ ਬਹਿ ਜਾਇਆ ਕਰਨ ਇੱਥੇ, ਬਸ ਹੋਰ ਕੋਈ ਲੋੜ ਨਹੀਂ।
ਹਾਂ, ਬਸ ਇੱਕ ਘੰਟਾ
ਕੱਢਣਾ, ਤੁਸੀਂ ਐਂ ਵੀ ਕੱਢੀ ਜਾਂਦੇ ਆ, ਤੁਸੀਂ ਬੈਠ ਕੇ ਕਢਵਾ ਲਿਓ, ਇੱਥੇ ਬਹਿ ਜਾਇਆ ਕਰੋ ਆ ਕੇ। ਤੁਹਾਨੂੰ ਜੇ ਨਹੀਂ ਕੁਰਸੀਆਂ ਤੇ ਬਹਿਣਾ, ਬੋਰੀਆਂ ਦੇ ਦਿਆਂਗੇ, ਬੋਰੀਆਂ ਤੇ ਬਹਿ ਜਾਓ।
ਆਹ ਹੁਣ ਐਮਪੀ ਦੀਆਂ ਚੋਣਾਂ ਲੰਘ ਕੇ ਗਈਆਂ, ਬੰਦੇ ਆਏ ਸੀਗੇ, ਮੈਂ ਉਹਨਾਂ ਨੂੰ ਕਿਹਾ ਸੀ ਆਹ ਬੋਰੀਆਂ ਉੱਤੋਂ ਦੀ ਹੋ ਗਏ। ਮੈਂ ਸਵਾਲ ਤਾਂ ਕਰਿਆ ਸੀ ਉੱਥੋਂ ਹੀ। ਮੈਂ ਕਿਹਾ ਜੀ ਮਾੜਾ ਜਿਹਾ ਵਿੱਚ ਦੀ ਆਓ, ਵੀ ਅਸੀਂ ਵੀ ਇੱਥੇ ਨੂੰ ਲੰਘ ਕੇ ਜਾਂਦੇ ਆ, ਵੀ ਤੁਸੀਂ ਵੀ ਮਾੜਾ ਜਿਹਾ ਥੱਲੇ ਦੀ ਆਓ ਜੀ। ਉਦੋਂ ਬਾਅਦ ਇੱਧਰ ਨੂੰ ਗਾਂਹ ਨੂੰ ਆਏ ਨਹੀਂ,
ਮੂਹਰੇ ਜਿਹੜੀ ਸਮੱਸਿਆ ਜੀ, ਪੰਚਾਇਤਾਂ ਦੀਆਂ ਵੋਟਾਂ ਆਉਂਦੀਆਂ, ਜੇ ਸਾਡੀ ਕਦਰ ਕਰੋਗੇ ਫੇਰ ਹੀ ਪਾਵਾਂਗੇ।
ਬਿਲਕੁਲ।
ਜੇ ਸਾਡਾ ਕੰਮ ਹੋਊਗਾ 16 ਆਨੇ।
ਜੇ ਮਤਲਬ ਗਲੀ ਦਾ ਹੱਲ ਹੋਊਗਾ, ਉਹ ਬੰਦਾ ਸਾਥੋਂ ਆ ਕੇ ਵੋਟ ਮੰਗ ਸਕਦਾ। ਨਹੀਂ ਬਈ ਅਸੀਂ
ਸ਼ਰੇਆਮ ਪਾਵਾਂਗੇ, ਅੱਗੇ ਕਿਹੜਾ
ਜਿਹੜਾ ਬੰਦਾ ਸਾਡੀ ਮਦਦ ਕਰੂ, ਅਸੀਂ ਉਹਦੇ ਨਾਲ ਖੜੇ ਆ। ਜਿਹੜਾ ਬੰਦਾ ਨਹੀਂ ਖੜਦਾ, ਉਹਦੇ ਅਸੀਂ ਖਿਲਾਫ ਆ ਜੀ, ਸਪਸ਼ਟ ਤੌਰ ਤੇ। ਹਾਂਜੀ।
ਬਿਲਕੁਲ ਜਮਾਂ ਤੁਹਾਡੀ ਤੁਹਾਡਾ ਜਿਹੜਾ ਗੁੱਸਾ ਉਹ ਜਾਇਜ਼ ਆ।
ਜਵਾਬ ਦੇ ਦਿਓ ਜੀ।
ਜਾਇਜ਼ ਆ ਜੀ, ਤੁਹਾਡੇ ਸਾਹਮਣੇ ਆ ਜੀ, ਅਸੀਂ ਕੋਈ ਨਜਾਇਜ਼ ਗੱਲ ਨਹੀਂ ਕਰਦੇ।
ਅਸੀਂ ਆਪੇ ਉੱਚਾ ਕਰ ਲਾਂਗੇ, ਪੈਸੇ ਲਾ ਲਾਂਗੇ।
ਹਾਂਜੀ, ਹਾਂਜੀ।
ਕਿਵੇਂ?
ਅਸੀਂ ਆਪਦੇ ਪੈਸੇ ਲਾ ਕੇ ਇੰਨਾ ਸਾਰਾ ਕਿੱਲਾ ਡੂਢ ਕਿੱਲਾ ਉੱਚਾ ਕਰ ਲਾਂਗੇ ਫਿਰ।
ਹਾਂ, ਫਿਰ ਵੋਟਾਂ
ਲਾਂਘਾ ਤਾਂ ਬਣਾ ਲਾਂਗੇ, ਫਿਰ ਵੋਟਾਂ ਨੂੰ ਨਾ ਆਇਓ।
ਫਿਰ ਆਉਣ ਵੀ ਨਾ ਇੱਥੇ।
ਆਉਣ ਵੀ ਨਾ।
ਗੱਲ ਤੇ ਇਹ ਹੈ ਨਾ, ਮੁੜ ਕੇ ਫਿਰ।
ਉਹ ਸੁਣੋ ਜੀ, ਸੁਣੋ ਮਾੜਾ ਜਿਹਾ ਉੱਧਰ।
ਕਿਵੇਂ ਜੀ?
ਸਾਡਾ ਘਰ ਵੀ ਸਾਰਾ ਢਹਿਣ ਵਾਲਾ ਹੋਇਆ ਪਿਆ ਵੀਰੇ।
ਅੱਛਾ, ਇੱਧਰ ਗੱਲ, ਇੱਧਰ।
ਬੋਲ, ਬੋਲ ਸਰਦਾਰਨੀ, ਬੋਲ ਦੱਬ ਕੇ ਸਮਾਂ।
ਸਾਡੇ ਘਰ ਵੀ ਵੀਰੇ ਸਾਰਾ ਢਹਿਣ ਵਾਲਾ ਹੋਇਆ ਪਿਆ, ਇੱਧਰ ਆ ਕੇ ਦੇਖ ਲਓ, ਅੰਦਰ ਆ ਕੇ।
ਹਾਂ।
ਆਪਾਂ ਉੱਧਰ ਵੀ ਜਾਂਦੇ ਆ, ਆਪਾਂ ਉੱਧਰ ਵੀ ਜਾਂਦੇ ਆ ਜੀ, ਆਉਣੇ ਆ, ਤੁਹਾਡੇ ਵੱਲ ਵੀ ਆਉਣੇ ਆ।
ਹਾਂ, ਹਾਂ, ਦੇਖ ਲਓ, ਸਾਡੇ ਘਰ ਦਾ ਤਾਂ ਬਹੁਤ ਬੁਰਾ ਹਾਲ ਹੈ।
ਆਹ ਦੇਖੋ ਜੀ, ਐਮਐਲਏ ਸਾਹਿਬ, ਮੁੱਖ ਪ੍ਰਬੰਧਕ ਸਾਹਿਬ ਪਿੰਡ ਦੇ ਜਿਹੜੇ ਲਾਏ ਵੇ ਆ ਸਰਕਾਰੀ ਤੌਰ ਤੇ, ਉਹ ਇੱਧਰੋਂ ਆਈ ਜਾਂਦੀ ਆ, ਇੱਧਰੋਂ ਮੈਸੇਜ ਆਇਆ ਵੀ ਸਾਡਾ ਘਰ ਵੀ ਢਹਿਣ ਵਾਲਾ। ਦੇਖੋ ਤੁਸੀਂ ਇਹਨਾਂ ਦੇ, ਇੰਨਾ ਪਾ ਕੇ ਦਓਗੇ?
ਕੰਧ ਦੇ ਨਾਲ ਨਾਲ ਪਾਣੀ ਖੜਦਾ, ਉਹ ਕੰਧ ਡਿੱਗੂਗੀ ਜੀ।
ਇਹਨਾਂ ਨੂੰ ਪਾ ਕੇ ਦਓਗੇ ਇੰਨਾ ਕੁ?
ਹਾਂਜੀ।
ਇੰਨੀ ਬਿਰਲ ਆ ਰਹੀ ਹੈ ਕੰਧ ਵਿੱਚ।
ਅਸੀਂ ਹੁਣ ਉੱਧਰ ਵੀ
ਕੰਧ ਤਾਂ ਥੱਲੇ ਬੈਠ ਰਹੀ ਹੈ।
ਅਸੀਂ ਤੁਹਾਡੇ ਆਉਣੇ ਆ ਜੀ, ਇੱਧਰਲੇ ਪਾਸੇ ਵੀ ਆਉਣੇ ਆ। ਮੈਂ ਇੱਕ ਹੋਰ ਗੱਲ ਵੱਲ ਧਿਆਨ ਦਿਵਾਉਣਾ ਚਾਹੁੰਦਾ ਵੀ ਇਹ ਸਾਡੀ ਭਰਜਾਈ ਆ, ਸਾਡੀ ਭੈਣ ਵੀ ਆ, ਸਾਡਾ ਬਾਈ ਸੀਗਾ ਤੇਜੀ, ਉਹਦੀ ਐਕਸੀਡੈਂਟ ਵਿੱਚ ਡੈਥ ਹੋ ਗਈ ਸੀਗੀ, ਜਿਹਦੇ ਵਿੱਚ ਉਹ ਆਪ ਬਾਈ ਤੇ ਇੱਕ ਬੱਚਾ ਸੀਗਾ ਸਾਡਾ ਭਤੀਜਾ, ਉਹਦੀ ਡੈਥ ਹੋ ਗਈ ਸੀਗੀ। ਉਹਨਾਂ ਦੇ ਘਰੋਂ ਆਹ ਸਾਹਮਣੇ ਘਰ ਆ, ਹੁਣ ਇਹਨਾਂ ਦੇ ਘਰੇ ਤਾਂ ਕੋਈ ਬੰਦਾ ਵੀ ਹੈ ਨਹੀਂਗਾ। ਤਿੰਨੇ ਚਾਰ, ਇਹ ਚਾਰ ਕੁੜੀਆਂ ਬੁੜੀਆਂ ਕਹਿ ਸਕਦੇ ਆਪਾਂ ਕੁਛ ਵੀ ਹੈ ਨਾ, ਇਹਨਾਂ ਦੇ ਬੰਦਾ ਹੈ ਨਹੀਂਗਾ। ਇੱਥੇ ਕੀ ਹੁੰਦਾ ਵੀ ਆਹ ਜਿਹੜਾ ਆਹ ਕੰਜਰਖਾਨਾ ਜਿਹੜਾ ਗੰਦ ਪਿਆ, ਇਹਦੇ ਕਰਕੇ ਇਹਨਾਂ ਦੇ ਘਰੇ ਮਲੇਰੀਆ ਹੋਇਆ ਪਿਆ। ਇਹ ਕਿਹਨੂੰ ਲੈ ਕੇ ਜਾਣ? ਕੌਣ ਆਊਗਾ ਇੱਥੇ?
ਇਹ
ਹਾਲ ਦੇਖੋ ਤੁਸੀਂ ਸਾਡੇ।
ਪਾਣੀ ਬਾਈ ਇੰਨੇ ਟਾਈਮ ਦਾ ਖੜਾ ਇੱਥੇ, ਮਤਲਬ ਹੁਣ ਮਲੇਰੀਆ ਵਾਲਾ ਲਾਰਵਾ ਇਹ 'ਚ, ਮਲੇਰੀਆ ਵਾਲਾ ਲਾਰਵਾ ਹੁਣ ਇਹੋ ਜਿਹੇ ਗੰਦੇ ਪਾਣੀ 'ਚ ਹੀ ਤਿਆਰ ਹੁੰਦਾ, ਤੁਹਾਨੂੰ ਤਾਂ ਪਤਾ ਹੀ ਡਾਕਟਰ ਸਾਹਿਬ, ਤੁਹਾਨੂੰ ਪਤਾ ਹੀ ਹੈ, ਠੀਕ ਆ। ਹੁਣ ਐਦੂੰ ਬਾਅਦ 'ਚ ਹੁਣ ਬਿਮਾਰੀਆਂ ਹੀ ਲੱਗਣਗੀਆਂ, ਹੋਰ ਕੀ ਹੋ ਸਕਦਾ ਜੀ? ਬੱਚੇ ਬਿਮਾਰ ਹੋਣਗੇ ਐਦੂੰ ਵੱਧ। ਹੁਣ ਮਤਲਬ ਕਿ ਜਿਹੜਾ ਹੁਣ ਸਵੱਛ ਭਾਰਤ ਦੀ ਆਪਣੇ ਮੁਹਿੰਮ ਚੱਲ ਰਹੀ ਹੈ,
ਉਹਦੀ ਫੂਕ ਕੱਢਦੀ ਆ।
ਹਾਂਜੀ, ਆਹ ਦੇਖ ਲਓ ਜੀ ਤੁਹਾਡੇ ਸਾਹਮਣੇ।
ਭਾਰਤ ਦੀ ਫੂਕ ਕੱਢਦੀ ਆ, ਉਹਦਾ ਜਲੂਸ ਕੱਢਦੀ ਆ।
ਹਾਂਜੀ।
ਆਹ ਚੀਜ਼ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਉਹਨੂੰ ਬੇਨਤੀ ਆ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ।